ਸਤਿ ਸ਼੍ਰੀ ਅਕਾਲ ਜੀ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਿਤ, ਇਹ ਕੋਈ ਸ਼ਬਦ ਨਹੀਂ ਹੈ ਬਲਕਿ ਅਸਲ ਦੇ ਵਿੱਚ
punjab ਦੇ ਲੋਕਾਂ ਨੂੰ ਸਿਹਤਮੰਦ ਬਣਾਉਣ ਦੇ ਮਕਸਦ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ punjab ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਲਗਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਨੇ। ਸੂਬੇ ਦੇ 23 ਜ਼ਿਲ੍ਹਿਆਂ 'ਚ ਹੁਣ ਤੱਕ 2900 ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ 80,000 ਤੋਂ ਵੱਧ ਲੋਕ ਲਾਭ ਲੈ ਰਹੇ ਨੇ।
ਮੈਨੂੰ ਖੁਦ ਬੀਪੀ ਦੀ ਪ੍ਰੋਬਲਮ ਰਹੀ, ਗੈਸ ਦੀ ਪ੍ਰੋਬਲਮ ਰਹੀ। ਮੈਨੂੰ ਯੋਗਸ਼ਾਲਾ 'ਚ ਆਉਣ ਤੋਂ ਬਾਅਦ, ਇੱਕ ਸਾਲ ਤੋਂ ਐਕਸਰਸਾਈਜ਼ ਕਰਨ ਤੋਂ ਬਾਅਦ, ਯੋਗਸ਼ਾਲਾ ਸੀਐਮ ਸਾਹਿਬ ਦੀ ਯੋਗਸ਼ਾਲਾ ਦੇ ਵਿੱਚ ਆਉਣ ਤੋਂ ਬਾਅਦ ਮੈਨੂੰ ਰੈਗੂਲਰ ਮੇਰੀ ਗੈਸ ਦੀ ਪ੍ਰੋਬਲਮ, ਮੇਰੀ ਬੀਪੀ ਦੀ ਪ੍ਰੋਬਲਮ ਬਿਲਕੁਲ ਸੋਰਟ ਆਊਟ ਹੋ ਚੁੱਕੀ ਹੈ ਜੀ। ਪਹਿਲਾਂ ਮੇਰਾ ਬੀਪੀ 180 100 ਰਹਿੰਦਾ ਸੀ, ਹੁਣ 120 80 ਨਾਰਮਲ ਰਹਿੰਦਾ ਜੀ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ 2 ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲਾਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ 'ਚ ਮੁਫਤ ਸੀਐਮ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਤ ਹੋ ਰਹੀ ਹੈ।
ਜ਼ਿੰਦਗੀ ਦਾ ਸਾਰ ਨੇ। ਜੇਕਰ ਇਨ ਸ਼ਬਦਾਂ ਨੂੰ ਕੋਈ ਜ਼ਿੰਦਗੀ ਦੇ ਵਿੱਚ ਧਾਰ ਲੇ ਤੇ ਫਿਰ ਪ੍ਰਕਿਰਤੀ ਦੀ ਰੱਖਿਆ ਵੀ ਹੋ ਸਕਦੀ ਹੈ ਔਰ ਇਹ ਸਭ ਤੋਂ ਜ਼ਿਆਦਾ ਆਹੀ ਲੋੜ ਹੈ। ਇਸ ਨੂੰ ਲੈ ਕੇ ਸੰਤ ਸੀਚੇਵਾਲ ਜੀ ਸਾਡੇ ਨਾਲ ਨੇ, ਗੱਲਬਾਤ ਕਰਨਾ। ਸੰਤ ਜੀ, ਜਿਸ ਤਰ੍ਹਾਂ ਦੇਖਦੇ ਹਾਂ ਲਗਾਤਾਰ ਨਦੀਆਂ ਦੀ ਜੇਕਰ ਗੱਲ ਕਰੀਏ, ਪਾਣੀਆਂ ਦੀ ਗੱਲ ਕਰੀਏ, ਭਾਵੇਂ ਹੇਠਲੇ ਪਾਣੀ ਦੀ ਗੱਲ ਕਰੀਏ, ਪਰਿਆਵਰਨ ਦੀ ਗੱਲ ਕਰੀਏ, ਲਗਾਤਾਰ ਪ੍ਰਦੂਸ਼ਣ ਦਾ ਸਤਰ ਜਿਹੜਾ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਕਈ ਵੱਡੇ ਉਪਰਾਲੇ ਕੀਤੇ ਨੇ punjab ਦੇ ਵਿੱਚ ਨਦੀਆਂ ਨੂੰ ਲੈ ਕੇ, ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਵੀ ਹੋਈਆਂ ਨੇ, ਕੀ ਕੁਝ ਪ੍ਰਭਾਵ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ? ਕਿਉਂਕਿ ਹੁਣ ਤੇ ਲੋਕ ਵੀ ਬਾਹਰ ਆਣੇ ਸ਼ੁਰੂ ਹੋ ਗਏ, ਬੂਟੇ ਲਾਣੇ ਉਹਨਾਂ ਨੇ ਵੀ ਸ਼ੁਰੂ ਕਰਤੇ, ਇਸ ਤਰ੍ਹਾਂ ਦੀ ਕਈ ਮੁਹਿੰਮਾਂ ਜਿਹੜੀਆਂ ਨੇ ਸ਼ੁਰੂ ਹੁੰਦੀਆਂ ਨਜ਼ਰ ਆ ਰਹੀਆਂ ਨੇ।
ਕਿਉਂਕਿ ਲੰਬੇ ਸਮੇਂ ਤੋਂ ਅਸੀਂ 2000 ਤੋਂ ਇਹ ਵੈਸੇ ਤਾਂ 1991 92 ਤੋਂ ਅਸੀਂ ਲੱਗੇ ਹੋਏ ਆ ਇਸ ਕਾਰਜ ਦੇ ਵਿੱਚ। 2000 ਤੋਂ ਲੱਗੇ ਲੈ ਕੇ ਪਾਣੀਆਂ ਦੀ ਇਹ ਜਾਗਰੂਕਤੀ ਦਾ ਕੰਮ ਤੇ ਸੇਵਾ ਦਾ ਕਾਰਜ ਆਰੰਭ ਹੋਇਆ ਸੀ। ਜਿਵੇਂ ਜਿਵੇਂ ਜਿਹੜਾ ਹੈਗਾ ਇਹ ਲੋਕਾਂ ਵਿੱਚ ਜਾਗਰੂਕਤਾ ਆ ਰਹੀ ਹੈ, ਲੋਕ ਬੂਟੇ ਵੀ ਲਾਉਣ ਲੱਗ ਪਏ ਆ, ਪਾਣੀ ਦੀ ਗੱਲ ਵੀ ਹੋਣ ਲੱਗ ਪਈ ਹੈ, ਬਹੁਤ ਕੁਝ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਅੱਗੇ ਆ ਰਹੀਆਂ, ਪਰ ਫਿਰ ਵੀ ਜਿਹੜਾ ਹੈਗਾ ਜਿਹੜੇ ਪਾਣੀ ਦਾ ਲੈਵਲ ਥੱਲੇ ਜਾਣਾ, ਇਹ ਇੱਕ ਬੜੀ ਚਿੰਤਾ ਦਾ ਵਿਸ਼ਾ। ਪੰਜਾਬ ਦੇ ਵਿੱਚ ਪਾਣੀ ਦਾ ਮੁੱਕਣਾ ਇਹ ਬਹੁਤ ਜਿਹੜੀ ਹੈਗੀ ਇਹੋ ਜਿਹੀ ਗੱਲ ਲੱਗਦੀ ਹੈ ਵੀ ਜਿਹੜੀ ਪਾਣੀਆਂ ਦੀ ਧਰਤੀ ਦੇ ਉੱਤੇ ਪਾਣੀ ਮੁੱਕਣ ਦੀ ਗੱਲ ਆ ਜਾਵੇ ਤੇ ਪਾਣੀਆਂ ਦਾ ਪ੍ਰਦੂਸ਼ਿਤ ਹੋਣਾ, ਇਹ ਬਹੁਤ ਵੱਡੀ ਗੱਲ ਆ। ਜਿਹੜਾ ਪਾਣੀਆਂ ਦਾ ਪ੍ਰਦੂਸ਼ਣ ਆ, ਇਹਨੇ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਸਾਡਾ, ਜਿਹੜਾ ਕਿ ਅਸੀਂ ਆਉਣ ਵਾਲੇ ਸੈਂਕੜੇ ਸਾਲਾਂ ਦੇ ਵਿੱਚ ਵੀ ਹੋ ਸਕਦਾ ਕਿ ਉਹ ਪਾਣੀ ਦੀ ਉਹ ਕੁਆਲਿਟੀ ਤੱਕ ਅਸੀਂ ਨਾ ਪਹੁੰਚੀਏ, ਪਰ ਉਹ ਸਾਡੀਆਂ ਅਸੀਂ ਗਲਤੀਆਂ ਕਰ ਚੁੱਕੇ ਹਾਂ। ਸੋ ਹੁਣ ਲੋੜ ਹੈ ਕਿ ਉਹਨਾਂ ਨੂੰ ਸੁਧਾਰਨ ਵਾਸਤੇ ਅਸੀਂ ਵੱਧ ਤੋਂ ਵੱਧ ਯਤਨ ਕਰੀਏ। ਕੋਸ਼ਿਸ਼ ਕੀਤੀ ਹੈ ਕਿ ਪੂਰੇ ਸਮੇਂ ਦੇ ਵਿੱਚ ਸਰਕਾਰਾਂ ਤੇ ਪ੍ਰੈਸ਼ਰ ਪਾ ਕੇ, ਜੇ ਇਸ ਵੇਲੇ ਕਹੀਏ ਸਭ ਤੋਂ ਜ਼ਿਆਦਾ ਟਰੀਟਮੈਂਟ ਪਲਾਂਟ ਲੱਗੇ ਆ, ਉਹ ਪੰਜਾਬ 'ਚ ਲੱਗੇ ਆ, ਹੋਰ ਕਿਸੇ ਸਟੇਟ ਵਿੱਚ ਇੰਨਾ ਕੰਮ ਨਹੀਂ ਹੋਇਆ। ਉਹਦਾ ਕਾਰਨ ਕੀ, ਲੋਕਾਂ ਦਾ ਪ੍ਰੈਸ਼ਰ ਬਣਿਆ, ਅਸੀਂ ਲਗਾਤਾਰ ਇਹਦੇ ਉੱਤੇ ਕੰਮ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਹੈ ਇਹਦੇ ਮੁੱਦੇ ਜਿਹੜੇ ਹੈਗੇ ਅਸੀਂ ਸੰਸਦ ਦੇ ਵਿੱਚ ਵੀ ਚੱਕ ਰਹੇ ਹਾਂ, ਜਿਹੜਾ ਹੈਗਾ ਗੰਦੇ ਪਾਣੀਆਂ ਦੇ, ਤੇ ਨਾਲ ਸਰਕਾਰ ਦੇ ਨਾਲ ਵੀ ਡਿਸਕਸ ਕਰਕੇ ਕਿ ਇਹ ਜਿਹੜੇ ਮਸਲੇ ਆ ਉਹ ਹੱਲ ਹੋਣ। ਜਿਸ ਤਰ੍ਹਾਂ ਚਿੱਟੀ ਕਾਲੀ ਵੇਈ ਆ, ਬਿਲਕੁਲ ਉਹਦੇ ਵਿੱਚ ਸਾਫ਼ ਪਾਣੀ, ਉਹਦੇ ਟਰੀਟਮੈਂਟ ਪਲਾਂਟ ਲੱਗੇ, ਚਿੱਟੀ ਵੇਈ ਵੀ ਸਾਫ਼ ਹੋਵੇ, ਬੁੱਢਾ ਦਰਿਆ ਵੀ ਬੁੱਢਾ ਦਰਿਆ ਬਣੇ, ਜਿਹੜੀ ਘੱਗਰ ਆ ਉਹ ਵੀ ਸਾਫ਼ ਹੋਵੇ। ਜਿਹੜੀਆਂ ਕੁਛ ਸਾਡੇ ਪੰਜਾਬ ਦੇ ਮੱਥੇ ਦੇ ਉੱਤੇ ਸਮਝ ਲਓ ਕਲੰਕ ਲੱਗੇ ਹੋਏ ਆ, ਇਹ ਧੋਣ ਦੀ ਲੋੜ ਆ, ਉਹਦੇ ਵਾਸਤੇ ਯਤਨਾਂ ਦੀ ਲੋੜ ਆ।
ਇਸ ਕਲੰਕ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੀ ਵੀ ਇੱਕ ਕਮੇਟੀ ਦੀ ਮੀਟਿੰਗ ਹੋਈ ਸੀ, ਕਿਹਾ ਗਿਆ ਸੀ ਕਿ ਫਾਈਨਲ ਜਿਹੜੇ ਆਰਡਰ ਨੇ ਉਹ ਜਾਰੀ ਹੋਣਗੇ, ਫਾਈਨਲ ਡਾਇਰੈਕਸ਼ਨਾਂ ਜਾਰੀ ਹੋਣਗੀਆਂ ਕਿ ਜਿਹੜਾ ਹੁਣ ਨਦੀਆਂ ਨੂੰ ਜਾਂ ਬੁੱਢੇ ਦਰਿਆ ਨੂੰ ਪੋਲਿਊਟਿਡ ਕਰੇਗਾ ਉਸ ਦੇ ਖਿਲਾਫ ਕਾਰਵਾਈ ਹੋਏਗੀ। ਕਿੱਥੋਂ ਤੱਕ ਪਹੁੰਚੀ ਗੱਲ?
ਕਿਉਂਕਿ ਅਸੀਂ ਸਪੈਸ਼ਲ ਇਨਵਾਈਟ ਸੀਗੇ, ਅਸੀਂ ਸਾਰੀ ਆਪਣੀ ਗੱਲ ਚਿੰਤਾ ਤੋਂ ਉਹਦੇ ਵਿੱਚ ਰੱਖ ਦਿੱਤੀ। ਹੁਣ ਉਦੋਂ ਗਾਂਹ ਜਿਹੜਾ ਹੈਗਾ ਸਰਕਾਰ ਨੇ ਉਹਨੂੰ ਇੰਪਲੀਮੈਂਟ ਕਰਾਉਣਾ, ਉਹ ਕਦੋਂ ਹੁੰਦਾ ਅਸੀਂ ਉਹਦੇ ਆਸ ਰੱਖਦੇ ਹਾਂ। ਅਸੀਂ ਵੀ ਕੋਸ਼ਿਸ਼ ਹਰ ਪਾਸੇ ਤੋਂ ਅਸੀਂ ਕਰ ਰਹੇ ਹਾਂ ਕਿ ਇਹ ਜਿਹੜਾ ਇੰਪਲੀਮੈਂਟ ਹੋਵੇ, ਕਿਉਂਕਿ ਵਿਕਾਸ ਤਾਂ ਹੀ ਵਿਕਾਸ ਹੈ ਜੇ ਲੋਕ ਤੰਦਰੁਸਤ ਰਹਿਣ। ਸਾਫ ਸੁਥਰਾ ਹਵਾ, ਪਾਣੀ, ਧਰਤੀ ਹੈ ਜਿਹੜੀ ਹੈਗੀ, ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ, ਜਿਹਦੇ ਵਾਸਤੇ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਹੁਣੇ ਤੁਸੀਂ ਕੱਲ੍ਹ ਦੀ ਖਬਰ ਪੜ੍ਹੀ ਹੈ ਕਿ ਜਿਹੜੇ ਐਗਰੀਕਲਚਰ ਮਿਨਿਸਟਰ ਆ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਝੋਨਾ ਨਹੀਂ ਲਾਉਣਗੇ ਉਹਨਾਂ ਨੂੰ 17,500 ਜਿਹੜਾ ਹੈਗਾ ਉਹ ਮੁਆਵਜ਼ਾ ਦਿੱਤਾ ਜਾਊਗਾ 5 ਏਕੜ ਤੱਕ ਉਹ ਜ਼ਿਮੀਂਦਾਰਾਂ ਨੂੰ। ਕੋਸ਼ਿਸ਼ਾਂ ਸਰਕਾਰ ਕਰ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਆਉਣਗੇ, ਕਿਉਂਕਿ ਬਹੁਤ ਚਿਰ ਅਸੀਂ ਸੁੱਤੇ ਰਹੇ।
ਜੀ।
ਜਦੋਂ ਸਾਨੂੰ ਜਾਗਣ ਦਾ ਲੋੜ ਸੀ ਅਸੀਂ ਜਾਗੇ ਨਹੀਂ, ਅਸੀਂ ਇਗਨੋਰ ਕਰਦੇ ਰਹੇ, ਤੇ ਹੁਣ ਕ੍ਰਿਟੀਕਲ ਸਿਚੁਏਸ਼ਨ ਆ ਗਈ ਆ, ਤਾਂ ਜਾ ਕੇ ਹੁਣ ਥੋੜ੍ਹਾ ਜਿਹਾ ਮੋੜ ਪੈਣਾ ਸ਼ੁਰੂ ਹੋਇਆ।
ਹੁਣ ਜਾਗ ਆਈਏ, ਜਾਗ ਆਈ
ਜਾਗ ਆਈ ਹੈ, ਹਜੇ ਉਹ ਤਾਂ ਪ੍ਰੈਕਟੀਕਲ ਰੂਪ ਵਿੱਚ ਇੰਪਲੀਮੈਂਟ ਦੀ ਲੋੜ ਆ। ਸਾਰਾ ਕੁਝ ਸਾਨੂੰ ਸਾਹਮਣੇ ਸੀਨ ਤੇ ਦਿਸ ਰਿਹਾ ਵੀ ਕੀ ਹੋ ਗਿਆ ਤੇ ਕੀ ਹੋਣਾ, ਪਰ ਉਹਦੇ ਉੱਤੇ ਅਮਲ ਦੀ ਜ਼ਰੂਰਤ ਹੈ।
ਜੀ।
ਅਮਲ ਤਾਂ ਹੀ ਹੋਊਗਾ ਜੇਕਰ ਦ੍ਰਿੜ ਨਿਸ਼ਚੇ ਦੇ ਨਾਲ ਲੋਕ ਵੀ ਸੋਚਣ ਤੇ ਸਰਕਾਰਾਂ ਵੀ ਚਾਹਣ ਵੀ ਅਸੀਂ ਇਸ ਸਿਚੁਏਸ਼ਨ ਤੋਂ ਨਿਕਲਣਾ।
ਸਰ ਜੀ, ਮਾਨਸੂਨ ਦਾ ਸੀਜ਼ਨ ਵੀ ਚੱਲ ਰਿਹਾ ਹੈ, ਕਈ ਸੂਬਿਆਂ ਦੇ ਵਿੱਚ ਮਾਨਸੂਨੀ ਬਰਸਾਤ ਜਿਹੜੀ ਹੈ ਉਹ ਆਫਤ ਬਣ ਕੇ ਸਾਹਮਣੇ ਆਈ ਹੈ। ਹੁਣ ਪੰਜਾਬ ਦੇ ਵਿੱਚ ਵੀ ਮਾਨਸੂਨ ਐਕਟਿਵ ਹੁੰਦਾ ਨਜ਼ਰ ਆ ਰਿਹਾ ਹੈ। ਪਿਛਲੀ ਵਾਰ ਹੜ੍ਹਾਂ ਦੀ ਮਾਰ ਪੰਜਾਬ ਨੂੰ ਝੇਲਣੀ ਪਈ ਸੀ, ਇਸ ਵਾਰ ਨਦੀ ਨਾਲੇ ਜਿਹੜੇ ਨੇ ਕਿਆ ਸੁਰੱਖਿਅਤ ਕਰ ਲਿੱਤੇ ਗਏ ਨੇ? ਕਿਆ ਜਿੱਥੇ ਬੰਦ ਲਾਉਣ ਦੀ ਲੋੜ ਸੀ ਜਾਂ ਫਿਰ ਬੰਦਾਂ ਨੂੰ ਮਜ਼ਬੂਤ ਕਰਨ ਦੀ ਲੋੜ ਸੀ, ਉਹ ਉਪਰਾਲੇ ਪੂਰੇ ਹੋ ਗਏ?
ਅਸੀਂ 100% ਤਾਂ ਨਹੀਂ ਕਹਿ ਸਕਦੇ ਕਿ ਕਾਫੀ ਜਿਹੜੇ ਹੈਗੇ ਯਤਨ ਹੋਇਆ, ਕਾਫੀ ਜਿਹੜਾ ਸ਼ਾਇਦ 250 ਕਰੋੜ ਤੱਕ ਸ਼ਾਇਦ ਇੱਕ ਦੱਸਿਆ ਵੀ ਸੀ ਸਰਕਾਰ ਨੇ ਵੀ ਇੰਨੇ ਅਸੀਂ ਕੰਮ ਪੈਸਾ ਲਾ ਚੁੱਕੇ ਹਾਂ, ਤੇ ਉਹਦੇ ਕੁਛ ਕੰਮ ਜਿਹੜੇ ਹੋ ਗਏ ਹੋਣਗੇ, ਕੁਛ ਅਜੇ ਰਿਜ਼ਲਟ ਜਿਹੜੇ ਹੈਗੇ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਜੀ
ਕਿਉਂਕਿ ਜੇ ਆਪਾਂ ਕਹੀਏ ਵੀ ਹੜ੍ਹਾਂ ਤੋਂ ਪਾਣੀ ਨੂੰ ਅਸੀਂ 100% ਸੇਵ ਕਰ ਲਈਏ, ਉਹ ਤਾਂ ਹੋ ਨਹੀਂ ਸਕਦਾ ਕਿ ਮੀਂਹ ਕਿੰਨਾ ਪੈਣਾ ਇਹ ਕਿਸੇ ਨੂੰ ਨਹੀਂ ਪਤਾ। ਜਦੋਂ ਜੇ ਤਾਂ ਬਾਰਿਸ਼ਾਂ ਨਾ ਹੋਣ ਤੇ ਸਾਰਾ ਕੁਝ ਠੀਕ ਆ, ਥੋੜ੍ਹਾ ਬਹੁਤ ਜੇ ਜ਼ਿਆਦਾ ਥੋੜ੍ਹਾ ਜਿਹਾ ਬਾਰਿਸ਼ਾਂ ਹੋ ਜਾਂਦੀਆਂ ਤੇ ਸਾਰਾ ਕੁਝ ਕੀਤਾ ਕਰਾਇਆ ਵੀ ਉਹ ਮਿੱਟੀ 'ਚ ਮਿਲ ਜਾਂਦਾ, ਕਿਉਂਕਿ ਇਹ ਤਾਂ ਬਾਰਿਸ਼ਾਂ ਦੇ ਉੱਤੇ ਰੱਬ ਦੇ ਹੱਥ ਆ, ਉਹਨਾਂ ਨੇ ਸਾਡੀ ਇੱਜ਼ਤ ਬਚਾਉਣੀ ਆ ਜਾਂ ਜੋ ਕੁਝ ਕੀਤਾ ਹੋਇਆ ਉਹਦੇ ਵਿੱਚ ਰੋੜਨਾ, ਕਿਉਂਕਿ ਬਾਰਿਸ਼ਾਂ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ। ਪਾਣੀ ਨੂੰ ਆਪਾਂ ਕੋਈ ਰੋਕ ਨਹੀਂ ਸਕਦਾ, ਕਿੰਨੇ ਯਤਨ ਕਰ ਲਈਏ, ਕਿੰਨੇ ਉਪਰਾਲੇ ਕਰ ਲਈਏ। ਹਾਂ, ਪਾਣੀ ਜੇ ਲਿਮਟ ਵਿੱਚ ਆ ਤੇ ਉਹ ਠੀਕ ਆ। ਜਦੋਂ ਲਿਮਟ ਤੋਂ ਪਿਛਲੀ ਸਾਲ ਵੀ ਦੇਖਿਆ 2.5-3 ਲੱਖ ਕਿਊਸਕ ਪਾਣੀ ਜਦੋਂ ਸਤਲੁਜ ਵਿੱਚ ਆਇਆ, ਜਿਹਦੇ ਵਿੱਚ ਉਹ ਕਪੈਸਿਟੀ ਨਹੀਂ ਸੀ ਲੰਘਣ ਦੀ, ਬੰਨ੍ਹ ਟੁੱਟ ਗਿਆ।
ਜੀ ਜੀ।
ਸੋ ਹੁਣ ਵੀ ਯਤਨ ਜਿਹੜਾ ਹੈਗਾ ਸਰਕਾਰ ਡਰੇਨ ਵਿਭਾਗ ਲੱਗਾ ਹੋਇਆ ਤੇ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਇਹੋ ਜਿਹਾ ਸਮਾਂ ਨਾ ਆਵੇ।
ਤੁਸੀਂ ਸੰਸਦ ਦੀ ਗੱਲ ਕੀਤੀ ਹੈ, ਲੋਕ ਸਭਾ ਦਾ ਸੈਸ਼ਨ ਜਿਹੜਾ ਸ਼ੁਰੂ ਹੋਣ ਜਾ ਰਿਹਾ, ਬਜਟ ਆਉਣ ਵਾਲਾ ਹੈ ਸੈਂਟਰ ਦਾ, ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਨੂੰ ਖਾਸੀਆਂ ਉਮੀਦਾਂ ਨੇ ਸੈਂਟਰ ਤੋਂ ਕਿ ਇਸ ਵਾਰ ਦੇ ਬਜਟ ਦੇ ਵਿੱਚ ਸੈਂਟਰ ਜਿਹੜੀ ਹੈ ਪੰਜਾਬ ਨੂੰ ਵੀ ਹੱਥ ਪੱਲਾ ਫੜਾਉਂਦੀ ਹੋਈ ਨਜ਼ਰ ਆਏ।
ਹਾਂ, ਇਹ ਅਸੀਂ ਆਸ ਰੱਖਦੇ ਹਾਂ ਕਿ ਜਿਹੜੀ ਸਭ ਤੋਂ ਵੱਡੀ ਖੇਤੀ ਜਿਹੜਾ ਹੈਗਾ ਪ੍ਰਧਾਨ ਸੂਬਾ, ਕਿਸਾਨ ਜਿਹੜਾ ਹੈਗਾ ਅੱਜ ਉਹਦੀ ਬਾਂਹ ਫੜਨ ਦੀ ਲੋੜ।
ਜੀ
ਜੇਕਰ ਸੈਂਟਰ ਸਰਕਾਰ ਬਾਂਹ ਫੜਦੀ ਹੈ ਤੇ ਕਿਉਂਕਿ ਪੰਜਾਬ ਨੇ ਜੋ ਪੂਰੇ ਭਾਰਤ ਲਈ ਕੀਤਾ, ਆਪਣਾ ਪਾਣੀ ਮੁਕਾ ਲਿਆ। ਇਸ ਵੇਲੇ ਵੀ ਜਿਹੜਾ ਪੰਜਾਬ ਵਿੱਚ ਝੋਨਾ ਤਾਂ ਚੌਲ ਤਾਂ ਕੋਈ ਖਾਂਦਾ ਨਹੀਂ ਗਾ, ਵੀ ਉਹਦਾ 1% ਖਾਂਦੇ, ਹੁਣ 99% ਬਾਹਰ ਹੀ ਜਾ ਰਿਹਾ।
ਜੀ
ਸੋ ਉਹ ਸਾਰਾ ਜਿਹੜਾ ਹੈਗਾ ਉਸ ਵੇਲੇ ਬਾਂਹ ਫੜੀ ਜਿਸ ਵੇਲੇ ਸਾਨੂੰ ਬਾਹਰਲੇ ਮੁਲਕ ਅਨਾਜ ਦੇਣ ਤੋਂ ਵੀ ਜਿਹੜਾ ਹੈਗਾ ਪਰਹੇਜ਼ ਕਰਦੇ ਸੀ। ਸੋ ਅੱਜ ਜੇ ਹਵਾ, ਪਾਣੀ ਤੇ ਧਰਤੀ ਦੀ ਜਿਹੜੀ ਪੋਲਿਊਸ਼ਨ ਦੀ ਸਮੱਸਿਆ ਸੈਂਟਰ ਸਰਕਾਰ ਮੂਹਰੇ ਆਵੇ, ਔਰਗੈਨਿਕ ਖੇਤੀ ਨੂੰ ਉਤਸ਼ਾਹਿਤ ਕਰੇ, ਜਿਹੜੇ ਕੁਦਰਤੀ ਖੇਤੀ ਕਰਦੇ ਆ ਉਹਨਾਂ ਦੀ ਬਾਂਹ ਫੜੇ, ਤਾਂ ਕਿ ਅਸੀਂ ਇਹ ਜ਼ਹਿਰਾਂ ਤੋਂ ਵੀ ਬਚੀਏ। ਕੁਆਲਿਟੀ ਇਸ ਵੇਲੇ ਹੈ ਨਾ ਜਿਹੜੀ ਸਭ ਤੋਂ ਵੱਡੀ ਸਮੱਸਿਆ, ਸਾਡੇ ਕਿਸਾਨ ਵੀਰ ਰਾਹ ਰੋਕ ਕੇ ਵੀ ਜਿਹੜਾ ਹੈਗਾ ਕਿ ਸਾਨੂੰ ਮਿਨੀਮਮ ਪ੍ਰਾਈਸ ਦਿਓ।
ਜੀ।
ਅਸੀਂ ਉਸ ਵੇਲੇ ਵੀ ਗੱਲ ਕੀਤੀ ਸੀ ਕਿ ਇਸ ਵੇਲੇ ਕੋਈ ਇਹੋ ਜਿਹਾ ਦੁਨੀਆ ਦੀ ਫੈਕਟਰੀ ਨਹੀਂ ਜਿਹੜੀ ਕਵੇ ਮਾਲ ਤਿਆਰ ਕਰਕੇ ਵੀ ਮੈਨੂੰ ਘੱਟ ਤੋਂ ਘੱਟ ਪੈਸੇ ਦਿਓ। ਇਹ ਇੱਕ ਕਿਸਾਨ ਆ ਜਿਹੜਾ ਮਿਨੀਮਮ ਪ੍ਰਾਈਸ ਮੰਗ ਰਿਹਾ, ਉਹਨੂੰ ਮਿਨੀਮਮ ਪ੍ਰਾਈਸ ਵੀ ਨਹੀਂ ਦਿੱਤਾ ਜਾ ਰਿਹਾ। ਸੋ ਚਾਹੀਦਾ ਤਾਂ ਹੈਗਾ ਕਿ ਅਸੀਂ ਜਿਹੜੇ ਕਿਸਾਨ ਆ ਸਾਡੇ ਮੁਲਕ ਦੇ ਅਗਾਂਹ ਵਧੂ ਆ, ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ। ਹੁਣ ਤੱਕ ਅਸੀਂ ਕੀ ਕੀਤੀ, ਕੁਆਂਟੀਟੀ ਪੈਦਾ ਕੀਤੀ ਹੈ ਢਿੱਡ ਭਰਨ ਵਾਸਤੇ ਵੀ ਵੱਧ ਤੋਂ ਵੱਧ ਅਨਾਜ ਪੈਦਾ ਕਰੀਏ। ਹੁਣ ਚਾਹੀਦਾ ਹੈ ਕਿ ਅਸੀਂ ਕੁਆਲਿਟੀ ਪੈਦਾ ਕਰੀਏ ਤੇ ਮੈਕਸੀਮਮ ਪ੍ਰਾਈਸ ਜਿਹੜਾ ਹੈਗਾ ਉਹ ਕਿਸਾਨ ਦੀ ਜੇਬ 'ਚ ਆਵੇ, ਤਾਂ ਹੀ ਕਿਸਾਨ ਖੁਸ਼ਹਾਲ ਹੋ ਸਕਦਾ।
ਲੇਕਿਨ ਸੰਤ ਜੀ, ਮੁਮਕਿਨ ਕਿੱਦਾਂ ਹੋਏਗਾ ਜਦੋਂ ਸਰਕਾਰਾਂ ਹੱਥ ਪੱਲਾ ਹੀ ਨਹੀਂ ਫੜਾਉਂਦੀਆਂ? ਹੁਣ ਵੀ ਤੁਸੀਂ ਵੇਖ ਰਹੇ ਹੋ ਬਾਰਡਰਾਂ ਦੇ ਉੱਪਰ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਗੋਲੀਆਂ ਮਾਰੀਆਂ ਜਾਂਦੀਆਂ ਨੇ, ਲੇਕਿਨ ਬੈਠਕਾਂ ਦੇ ਵਿੱਚ ਉਹਨਾਂ ਦੇ ਮਸਲਿਆਂ ਦਾ ਹੱਲ ਨਹੀਂ ਨਿਕਲਦਾ।
ਇਹ ਤਰਾਸਦੀ ਹੈ ਕਿ ਜਿਹਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ, ਉਹਦੇ ਨਾਲ ਇਹੋ ਜਿਹਾ ਮਿਸਬਿਹੇਵ ਹੋ ਰਿਹਾ। ਤੇ ਅੰਨਦਾਤਾ ਮੰਗ ਕੀ ਰਿਹਾ? ਮਿਨੀਮਮ ਪ੍ਰਾਈਸ, ਮੈਕਸੀਮਮ ਤਾਂ ਮੰਗ ਹੀ ਨਹੀਂ ਰਿਹਾ। ਜੇ ਮੈਕਸੀਮਮ ਹੋਵੇ ਤਾਂ ਫਿਰ ਕੋਈ ਕਹੇ ਵੀ ਅਸੀਂ ਇੱਦਾਂ ਇੰਨਾ ਰੇਟ ਕਿੱਥੋਂ ਦੇ ਸਕਦੇ ਹਾਂ। ਮਿਨੀਮਮ ਪ੍ਰਾਈਸ ਦੇਣ ਵਾਸਤੇ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਕੋਈ ਲੜ ਸਿਰਾ ਨਹੀਂ ਫੜਾਉਂਦੇ, ਵਾਅਦੇ ਕਰ ਲੈਂਦੀਆਂ, ਮੁੱਕਰ ਜਾਂਦੀਆਂ। ਤੇ ਜਿਹੜੇ ਕਿਸਾਨ ਆ ਉਹ ਹੁਣ ਵੀ ਜਿਹੜੇ ਹੈਗੇ ਆ ਜਿਹੜੇ ਰਾਹ ਰੋਕੀ ਬੈਠੇ ਆ ਵੀ ਸਾਨੂੰ ਘੱਟੋ ਘੱਟ ਪ੍ਰੋਟੈਸਟ ਤਾਂ ਕਰਨ ਦਿਓ, ਉਹ ਪ੍ਰੋਟੈਸਟ ਕਰਨ ਵਾਸਤੇ ਦਿੱਲੀ ਵੀ ਨਹੀਂ ਜਾਣ ਦਿੰਦੇ। ਸੋ ਇਹ ਇੱਕ ਬੜੀ ਤਰਾਸਦੀ ਹੈ ਕਿ ਜਦੋਂ ਜਿਹੜਾ ਸਰਕਾਰ ਆ ਉਹ ਮਾਂ-ਬਾਪ ਹੁੰਦੀ ਹੈ, ਉਹਨਾਂ ਨੂੰ ਹਮਦਰਦੀ ਨਾਲ ਗੱਲ ਸੁਣਨੀ ਚਾਹੀਦੀ ਹੈ ਤੇ ਉਹਦੇ ਉੱਤੇ ਉਹਦਾ ਕੋਈ ਸੋਲਿਊਸ਼ਨ ਕੱਢਣਾ ਚਾਹੀਦਾ। ਭਾਈ ਜੇ ਤੁਸੀਂ ਆਹ ਚੀਜ਼ਾਂ ਅਸੀਂ ਬਹੁਤਾ ਹੁੰਦਾ ਵੀ ਕੀ ਹੈ, ਸਰਕਾਰ ਕਈਆਂ ਫਸਲਾਂ 'ਤੇ ਮਿਨੀਮਮ ਪ੍ਰਾਈਸ ਡਿਕਲੇਅਰ ਕਰ ਦਿੱਤੀ ਹੈ ਤਾਂ ਉਹਨੇ ਤੇ ਖਰੀਦਦਾ ਕੌਣ, ਖਰੀਦੇ ਕੋਈ ਨਹੀਂ। ਸੋ ਡਿਕਲੇਅਰ ਕਰਨ ਦਾ ਮਤਲਬ ਨਹੀਂ, ਮਿਨੀਮਮ ਪ੍ਰਾਈਸ ਜਿਹੜਾ ਹੈਗਾ ਘੱਟੋ ਘੱਟ ਜੇ ਮੰਦੀ ਆ ਜਾਂਦੀ ਬਾਜ਼ਾਰ ਦੇ ਵਿੱਚ, ਸਰਕਾਰ ਉਹਦਾ ਸਾਰਾ ਜਿਹੜਾ ਹੈਗਾ ਜਿੰਨੀ ਫਸਲ ਆ ਉਹ ਚੱਕੇ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਤੁਸੀਂ ਸੈਂਟਰ ਮਿਨਿਸਟਰਾਂ ਨਾਲ ਲਗਾਤਾਰ ਮੀਟਿੰਗਾਂ ਕਰਦੇ ਹੋ, ਗੱਲਬਾਤ ਕਰਦੇ ਹੋ, ਕਿਆ punjab ਦੇ ਲਈ ਕੋਈ ਵਿਸ਼ੇਸ਼ ਪੈਕੇਜ ਦੀ ਜਾਂ ਕੋਈ ਹੋਰ ਡਿਮਾਂਡ ਕੀਤੀ ਹੈ ਕਿ ਇਸ ਵਾਰ ਦੇ ਬਜਟ ਇਜਲਾਸ ਦੇ ਵਿੱਚ punjab ਲਈ ਆ ਕੁਝ ਸਰਕਾਰ ਲੈ ਕੇ ਆਏ?
ਅਸੀਂ ਪਿਛਲੀ ਵਾਰੀ ਵੀ ਅਸੀਂ ਜਿਹੜਾ ਮੁੱਦਾ ਉਠਾਇਆ ਸੀ ਇੱਕ ਕਿ ਜਿਹੜਾ ਹੈਗਾ ਪਾਕਿਸਤਾਨ ਵਾਲਾ ਜਿਹੜਾ ਵਾਹਗਾ ਬਾਰਡਰ ਆ, ਅਟਾਰੀ ਬਾਰਡਰ, ਉਹਨੂੰ ਖੋਲ੍ਹਿਆ ਜਾਵੇ, ਕਿਉਂਕਿ punjab ਦਾ ਜਿਹੜਾ ਆਲੂ ਆ punjab ਦੇ ਵਿੱਚ ਉਹ 5 ਰੁਪਈਏ ਕਿਲੋ ਵਿਕਦਾ ਹੁੰਦਾ ਤੇ ਜਿਹੜਾ ਪਾਕਿਸਤਾਨ ਦੇ ਵਿੱਚ ਉਹ 75 ਰੁਪਈਏ 100 ਰੁਪਈਏ ਕਿਲੋ ਵਿਕਦਾ ਹੁੰਦਾ। ਸੋ ਜੇਕਰ ਉਹੀ punjab ਦਾ ਆਲੂ ਆ ਉਹ ਜਾ ਕੇ ਗੁਜਰਾਤ ਤੋਂ ਤਾਂ ਡਿਪੋਰਟ ਹੋ ਰਿਹਾ ਜਾਂ ਇਹ ਉਹ ਜਾ ਰਿਹਾ ਹੈਗਾ ਦੁਬਈ ਰਸਤੇ ਆ ਰਿਹਾ, ਤੇ ਇਹ ਵਾਹਗਾ ਬਾਰਡਰ ਜਿਹੜਾ ਹੈਗਾ ਇਹ ਖੁੱਲ੍ਹ ਜਾਵੇ, ਇਹਦੇ ਨਾਲ punjab ਦੇ ਕਿਸਾਨ ਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ ਤੇ ਉਹਦੇ ਨਾਲ ਕਿਸਾਨ ਦੀ ਆਰਥਿਕ ਹਾਲਤ ਜਿਹੜੀ ਹੈ ਸੁਧਰ ਸਕਦੀ ਹੈ। ਸੋ ਉਹਦੇ ਵਾਸਤੇ ਵੀ ਅਸੀਂ ਅੱਗੇ ਮੁੱਦਾ ਉਠਾਇਆ ਸੀ, MSP ਦਾ ਵੀ ਮੁੱਦਾ ਉਠਾਇਆ ਸੀ। ਹੁਣ ਵੀ ਕਿਉਂਕਿ ਸਾਡੇ ਕੋਲ ਦੋ ਤਿੰਨ ਹੁੰਦੇ ਆ ਜਗ੍ਹਾ ਜਿੱਥੇ ਅਸੀਂ ਇਹ ਮੁੱਦਾ ਉਠਾ ਸਕਦੇ ਹਾਂ, ਜ਼ੀਰੋ ਓਵਰ 'ਚ ਉਠਾ ਸਕਦੇ ਹਾਂ, ਸਪੈਸ਼ਲ ਮੈਂਸ਼ਨ ਦੇ ਵਿੱਚ ਅਸੀਂ ਆਪਣੀ ਗੱਲ ਕਰ ਸਕਦੇ ਹਾਂ, ਜਾਂ ਜਿਹੜਾ ਹੈਗਾ ਕਿ ਕੁਐਸਚਨ ਜਿਹੜਾ ਹੈਗਾ ਰੇਜ ਕਰ ਸਕਦੇ ਹਾਂ। ਸੋ ਉਹਦੇ ਵਿੱਚ ਜਿਹੜਾ ਹੈਗਾ ਉਹ ਵਾਰੀ ਆਉਂਦੀ ਹੈ ਕਿ ਨਹੀਂ ਆਉਂਦੀ ਉਹ ਆਪਦੇ ਵੱਸ ਨਹੀਂ ਹੁੰਦਾ, ਉਹ ਲਾਟਰੀ ਸਿਸਟਮ ਹੁੰਦਾ।
ਲੇਕਿਨ ਕਿਆ ਇਹੋ ਜਿਹਾ ਕੋਈ ਕੁਐਸਚਨ ਪਾਇਆ ਕਿ ਪਾਕਿਸਤਾਨ ਦੇ ਨਾਲ ਵਪਾਰ ਖੁੱਲੇ ਔਰ ਵਾਹਗਾ ਬਾਰਡਰ ਵਾਲੇ ਜਿਹੜੇ?
ਅਸੀਂ ਇਹ ਸਾਰੇ ਮਸਲੇ ਜਿਹੜੇ ਹੈਗੇ ਆ ਉਹ ਅਸੀਂ ਉਠਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਸਾਨੂੰ ਸਮਾਂ ਮਿਲੂਗਾ ਤਾਂ ਅਸੀਂ ਜ਼ਰੂਰ ਬੋਲਾਂਗੇ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਸੰਤ ਸੀਂਚੇਵਾਲ ਜੀ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਪਾਕਿਸਤਾਨ ਦੇ ਨਾਲ ਜਿਹੜਾ ਵਪਾਰ ਪਹਿਲਾਂ ਚੱਲਦਾ ਸੀ ਉਹ ਵਪਾਰ ਖੁੱਲ੍ਹਣਾ ਚਾਹੀਦਾ, ਜਿਸ ਦੇ ਨਾਲ ਜਿਹੜਾ punjab ਹੈ ਇਸ ਦੇ ਰੈਵਨਿਊ ਦੇ ਵਿੱਚ ਤੇ ਇਜ਼ਾਫਾ ਹੋਏਗਾ, ਨਾਲ ਨਾਲ ਕਿਸਾਨ ਜਿਹੜੇ ਨੇ, ਜਿਹੜੇ ਆਲੂ ਦੀ ਖੇਤੀ ਕਰਦੇ ਨੇ punjab ਦੇ ਵਿੱਚ ਜਾਂ ਹੋਰ ਫਸਲਾਂ ਦੀ ਖੇਤੀ ਕਰਦੇ ਨੇ, ਉਹਨਾਂ ਦੀ ਆਮਦਨ ਦੇ ਸਾਧਨ ਵੀ ਹੋਰ ਵਧਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।